ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਫਾਈਨਲੀ ਉਹ ਦਿਨ ਆ ਗਿਆ ਜਿਹਦਾ ਆਪਾਂ ਨੂੰ ਇੰਤਜ਼ਾਰ ਸੀ। ਆਪਣਾ ਮੋਟਰਸਾਈਕਲ ਆਉਣ ਵਾਲਾ ਸੀ ਤੇ ਮੋਟਰਸਾਈਕਲ ਆਪਣਾ ਆ ਗਿਆ ਇੱਥੇ, ਹਾਰਲੇ ਦਾ ਨਾਈਸ ਨਾਈਟ ਸਟਰ ਜਿਹੜਾ ਲੈਣਾ ਸੀ ਆਪਾਂ ਮੋਟਰਸਾਈਕਲ। ਤੁਹਾਨੂੰ ਦਿਖਾਉਣੇ ਆ ਚੱਲ ਕੇ ਅੰਦਰ। ਵੀਰੇ ਇਹ ਆਪਣਾ ਬਾਈਕ ਹਾਰਲੇ ਨਾਈਸਟਰ, ਪੂਰਾ ਵਧੀਆ ਬਾਈ, ਇੰਨਾ ਕੁ ਨਜ਼ਾਰੇਦਾਰ ਚੀਜ਼ ਆ ਨਾ, ਬਹੁਤ ਸੋਹਣੀ ਚੀਜ਼ ਆ। ਹਜੇ ਸਲਾਂਸਰ ਸਲੂੰਸਰ ਤਾਂ ਆਪਾਂ ਇਹਦਾ ਬਦਲਣਾ ਨਹੀਂ, ਹਜੇ ਤਾਂ ਇਹੀ ਰੱਖਾਂਗੇ ਓਰੀਜਨਲ ਹੀ, ਹੌਲੀ ਹੌਲੀ ਦੇਖਾਂਗੇ। ਹਜੇ ਨਹੀਂ ਕੋਈ ਵੀ ਪੰਗਾ ਲੈਣਾ, ਹਜੇ ਤਾਂ ਇਹੀ ਰੱਖਣਾ ਵਾ ਆਪਾਂ। ਹਜੇ ਕੋਈ ਵੀ ਚੀਜ਼ ਇਹਨਾਂ ਨਾਲ ਛੇੜਛਾੜ ਨਹੀਂ ਕਰਨੀ। ਤੇ ਸੀਟ ਇਹਦੇ ਆਉਂਦੀ ਨਹੀਂ, ਸੀਟ ਜੇ ਲਵਾਉਣੀ ਲਵਾ ਸਕਦੇ ਆ, ਪਰ ਆਪਾਂ ਲਵਾਉਣੀ ਨਹੀਂ ਸੀਟ। ਸੀਟ ਲਵਾਉਣੀ ਆ ਮਿੱਤਰ, ਮੈਂ ਤਾਂ ਕਹਿੰਦਾ ਲੋੜ ਹੀ ਨਹੀਂ ਹਜੇ।
ਮੈਂ ਤਾਂ ਤੁਹਾਨੂੰ ਐ ਕਹਿੰਦਾ ਵੀ ਸੀਟ ਲਵਾਉਣ ਦੀ ਲੋੜ ਹੈ ਨਹੀਂ।
ਇਹਦੇ ਵਿੱਚ ਦੋ ਮਾਡਲ ਆਉਂਦੇ ਆ ਬਾਈ, ਇੱਕ ਇਹ 'ਚ ਐਸ ਆਉਂਦਾ ਵਾ, ਇਹ ਇਕੱਲਾ ਨਾਈਸਟਰ ਆ। ਉਹਦੇ ਵਿੱਚ ਐਸ ਦੇ ਵਿੱਚ ਆਹ ਆਉਂਦਾ ਕਲਦੁਲ ਜਿਹਾ, ਤੇ ਇੱਕ ਇਹ ਰੇਡੀਏਟਰ ਲੱਗਿਆ ਹੋਇਆ ਬਾਈ ਇਹਦੇ। ਬਹੁਤ ਟਾਈਮ ਦਾ ਆਪਣਾ ਸੀਗਾ ਕਿ ਚਲੋ ਸੁਪਨੇ ਵਾਲੀ ਕੋਈ ਗੱਲ ਨਹੀਂ ਵੀ ਹਾਂ ਸੁਪਨਾ ਸੀਗਾ। ਹਾਂ ਉਹ ਸੋਚਦਾ ਹੁੰਦਾ ਸੀ ਜਦੋਂ ਗੱਡੀ ਦੇ ਕੋਲ ਦੀ ਛੂਹ ਦੇਣੀ ਲੰਘਦੇ ਸੀ ਨਾ ਵੀ ਹਾਂ ਯਾਰ ਇੱਕ ਹਾਰਲੇ ਆਪਾਂ ਵੀ ਲਿਆਈਏ, ਇਹ ਚੱਕਰ ਸੀਗਾ। ਇਹ ਦੇਖ ਲਓ ਇਹਨਾਂ 'ਚ ਕਿੰਨੇ ਫੰਕਸ਼ਨ ਆ, ਲਾਈਟਾਂ ਦੇ, ਹੋਰ ਲਟਰਮ ਪਟਰਮ, ਕਿੰਨਾ ਫੰਕਸ਼ਨ ਆ। ਡਿੱਕ ਵੀ ਲੱਗਿਆ ਨਾਲ ਇਹਦੇ। ਸਾਲੇ ਇਹਦੇ ਵੀ ਚੰਗੇ ਪੈਸੇ ਲਏ ਹੋਣੇ ਆ, ਦੇਖ ਲਿਓ। ਆਹ ਗੱਡੀਆਂ ਦੇ ਟਾਇਰਾਂ ਨਾਲ ਟੰਗਿਆ ਹੁੰਦਾ, ਇਹਦੇ ਵੀ ਚੰਗੇ ਪੈਸੇ ਲੱਗੇ ਹੋਣੇ। ਹਾਂ ਬਲੌਗ ਦੇ ਲਈ।
ਦੀਪਕ ਭਾਜੀ, ਪ੍ਰੇਮ ਤੂੰ ਛੱਡ ਇੱਧਰ ਆ, ਪ੍ਰੇਮ ਆ ਵੀਡੀਓ ਫੜ ਜਲਦੀ ਆ ਕੇ।
ਕਿੱਧਰ ਦੀ ਜਾਣਾ ਪਿੱਤਰ? ਓਏ ਐਂ ਦੀ ਜਾਵੇ ਇਹ
ਠੀਕ ਹੈ, ਠੀਕ ਹੈ।
ਸਾਹਨੇ ਵਾਲੇ ਵਿੱਚ ਹੈ।
ਇਹ ਵਧੀਆ ਯਾਰ, ਸ਼ਹਿਰ ਦੀ ਦਾ ਜਾਮ ਬਹੁਤ
ਟ੍ਰੈਫਿਕ ਹੋਊਗਾ, ਮੈਂ ਤਾਂ ਐਂ ਗਿਆ ਸਾਹਨੇ ਵਿੱਚ ਦੀ ਨਹਿਰੋਂ ਨਹਿਰਾ ਪਈ।
ਨਹਿਰੋਂ ਨਹਿਰ ਨਹੀਂ, ਸਿੱਧਾ ਡੇਲਾ ਨਹੀਂ। ਹਾਂ ਨਹੀਂ, ਸਾਫ ਆਉਣ ਦਾ।
ਇਹ ਜੱਸੜਾਂ ਨੂੰ ਪੈ ਜੂ।
ਲੋ ਜੋ ਲੋ ਜੀ, ਬਾਬਾ ਜੀ ਤੋਂ ਲੈ ਲਈ ਮਨਜ਼ੂਰੀ। ਆਪਾਂ ਟੈਪੀ ਠਾੜ ਤੇ ਵੀ ਜਾਏ ਸੀ, ਆਪਣੇ ਗੁਰਦੁਆਰਾ ਸਾਹਿਬ ਵੀ ਜਾਏ, ਮੱਥਾ ਟੇਕ ਲਿਆ। ਤੇ ਬਾਬਾ ਜੀ ਤੋਂ ਬਿਨਾਂ ਕਾਹਦੇ ਜੋਗੇ, ਇਹਨਾਂ ਨੇ ਹੀ ਲੈ ਕੇ ਦਿੱਤਾ। ਤੇ ਬਸ ਮੋਟਰਸਾਈਕਲ ਲੈਣ ਦਾ ਸਿਲਸਿਲਾ ਚੱਲਿਆ ਸੀਗਾ ਦੋ ਹਜ਼ਾਰ ਪੰਜ ਤੋਂ ਮੇਰੀ ਜ਼ਿੰਦਗੀ ਦੇ ਵਿੱਚ। ਦੋ ਹਜ਼ਾਰ ਪੰਜ ਦੇ ਵਿੱਚ ਪਹਿਲਾ ਬੁਲਟ ਆਇਆ, ਉਸ ਤੋਂ ਦਸ ਸਾਲ ਬਾਅਦ ਫਿਰ ਆਹ ਬੁਲਟ ਆਇਆ, ਠੀਕ ਹੈ ਨਾ। ਇਹ ਵੀ ਬਹੁਤ ਪਿਆਰਾ ਬਾਈ ਮੇਰਾ, ਠੀਕ ਨੀ। ਤੇ ਡੈਡੀ ਤਾਂ ਕਹਿੰਦੇ ਸੀ ਵੀ ਇਹਨੂੰ ਵੇਚਦੇ ਹੁਣ, ਤੇ ਪਰ ਮੇਰਾ ਵੇਚਣ ਨੂੰ ਇਹਨੂੰ ਮਨ ਨਹੀਂ ਕਰਦਾ। ਤੇ ਇਹਦੇ ਨਾਲ ਇਮੋਸ਼ਨਲ ਟੱਚ ਆ ਮੇਰਾ ਪੂਰਾ, ਕਿ ਨਹੀਂ ਵੇਚਣਾ ਮੈਂ ਇਹਨੂੰ ਯਾਰ। ਹਾਂ, ਤੇ ਦਸ ਸਾਲ ਬਾਅਦ ਇਹ ਲਿਆ, ਤੇ ਦਸ ਸਾਲ ਬਾਅਦ ਉਦੋਂ ਬਾਅਦ ਦਸ ਸਾਲ ਲੰਘਾ ਕੇ ਹੁਣ ਆ ਲਿਆ। ਇਹ ਬਈ ਸੱਚੀ ਦੱਸਾਂ, ਮੈਂ ਲੈਣ ਤਾਂ ਗਿਆ ਸੀ, ਦੇਖਣ ਤਾਂ ਗਿਆ ਸੀ ਬੁਲਟ, ਬੁਲਟ ਦੇਖਣਾ ਸੀਗਾ। ਜਿਹੜਾ ਇਹਨਾਂ ਦਾ ਮਟਿਓਰ ਆ ਜਿਹੜਾ, ਉਹ ਉਹ ਉਹਦਾ ਇਰਾਦਾ ਸੀ ਮੇਰਾ ਲੈਣ ਦਾ। ਉਹ ਮੈਨੂੰ ਲੱਗਦਾ ਪੰਜ ਕੁ ਦੀ ਰੇਂਜ ਦੇ ਵਿੱਚ ਸੀਗਾ, ਹਨਾ। ਤੇ ਮੈਂ ਚਲੋ ਉਦੋਂ ਬਾਅਦ ਇਹਨਾਂ ਦੇ ਚਲੇ ਗਿਆ, ਹਾਰਲੇ ਵਾਲਿਆਂ ਦੇ, ਹਨਾ। ਹਾਰਲੇ ਵਾਲਿਆਂ ਦੇ ਗਿਆ ਤਾਂ ਇਹਨਾਂ ਦੀ ਵੀ ਇੱਕ ਜਿਹੜਾ ਛੋਟਾ ਮੋਟਰਸਾਈਕਲ ਆ ਫੋਰ ਫੋਰਟੀ, ਉਹ ਦੇਖਿਆ ਸੀ ਆ, ਉਹਦੀ ਮੈਨੂੰ ਲੱਗਦਾ ਸਾਢੇ ਕੁ ਤਿੰਨ ਦਾ ਮੇਰੇ ਖਿਆਲ ਉਹ, ਹਨਾ। ਤੇ ਚਲੋ ਦੇਖ ਦੂਖ ਕੇ ਮੈਂ ਮੁੜਨ ਲੱਗਿਆ, ਤੇ ਇਹ 'ਤੇ ਬਈ ਡਿਸਕਾਊਂਟ ਮਿਲਿਆ ਬਹੁਤ ਜ਼ਿਆਦਾ। ਇਹ 'ਤੇ ਮੈਨੂੰ ਪੰਜ ਸਾਢੇ ਪੰਜ ਲੱਖ ਰੁਪਏ ਡਿਸਕਾਊਂਟ ਮਿਲਿਆ। ਨਹੀਂ ਮੇਰੀ ਔਕਾਤ ਨਹੀਂ ਸੀ, ਨਾ ਮੈਂ ਕਦੇ ਸੋਚ ਸਕਦਾ ਸੀ ਵੀ ਇਹੋ ਜਿਹਾ ਮੈਂ ਬਾਈਕ ਲੈ ਲਵਾਂ। ਇਹ ਸਾਰਾ ਬਾਈਕ ਸੱਚੀ ਕਹਿੰਦਾ ਮੈਂ, ਜਦੋਂ ਮੈਨੂੰ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਨਾ ਇੱਕ ਦੋ ਹਜ਼ਾਰ ਚੌਵੀ ਦਾ ਪੀਸ ਖੜ੍ਹਾ ਖੜ੍ਹਾ ਵਾ, ਵੀ ਤੁਸੀਂ ਜੇ ਲੈਣਾ ਤੁਹਾਡੇ ਲਈ ਉਹਨੂੰ ਡਿਸਕਾਊਂਟ ਦੇ ਦਾਂਗੇ। ਜ਼ੀਰੋ ਮੀਟਰ ਆ, ਕੋਈ ਇਉਂ ਨਹੀਂ ਸੀਗਾ ਵੀ ਚੱਲਿਆ ਹੋਇਆ। ਡੱਬੇ ਦੇ ਵਿੱਚੋਂ ਕੱਢ ਕੇ ਦਿੱਤਾ ਉਹਨਾਂ ਨੇ ਮੈਨੂੰ। ਉੱਦਣ ਵੀਡੀਓ ਕਾਲ ਲਾਈ ਸੀ ਜਦੋਂ ਡੱਬਾ ਖੋਲ੍ਹਿਆ ਸੀਗਾ। ਆਹ ਦੇਖੋ, ਆਹ ਛਿਆਹਠ ਕਿਲੋਮੀਟਰ ਚੱਲਿਆ, ਠੀਕ ਨੀ। ਡੱਬੇ ਦੇ ਵਿੱਚੋਂ ਖੋਲ੍ਹਿਆ, ਤੇ ਕਿਉਂਕਿ ਉੱਦਣ ਮੀਂਹ ਪੈਂਦਾ ਸੀ ਜਿੱਦਣ ਇਹ ਪਹੁੰਚਿਆ ਉੱਥੇ, ਤੇ ਮੈਂ ਇਹਨੂੰ ਕਹਿੰਦੀ ਅੰਦਰ ਕਰਨਾ ਵੀ ਡੱਬੇ ਸਣੇ ਅੰਦਰ ਜਾਣਾ ਨਹੀਂ, ਤੇ ਮੈਂ ਕਹੀ ਚੱਲ ਕੱਢ ਦੋ ਯਾਰ ਡੱਬਾ।
ਤੇ ਉਹਨਾਂ ਨੇ ਫਿਰ ਡੱਬਾ ਖੋਲ੍ਹਤਾ, ਇਹਨੇ ਡੱਬਾ ਹੀ ਖੋਲ੍ਹਣਾ ਸੀ ਹੈ ਨਾ ਆਪਾਂ। ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਮੈਂ ਇਹਨੂੰ ਲੈਣ ਦੇ ਲਈ ਗਿਆ, ਜਦੋਂ ਇਹਨੂੰ ਇਹਨੂੰ ਨਾਈਸਟਰ ਕਹਿੰਦੇ ਆ, ਹਾਰਲੇ ਦਾ ਨਾਈਸਟਰ ਮੋਟਰਸਾਈਕਲ ਹੈ ਇਹ ਬਾਈ। ਤੇ ਤੁਸੀਂ ਇਹਦੀ ਪ੍ਰਾਈਸ ਚੈੱਕ ਕਰਿਓ, ਮੈਂ ਪ੍ਰਾਈਸ ਨਹੀਂ ਦੱਸ ਸਕਦਾ, ਯਾਨੀ ਕਿ ਮੈਨੂੰ ਮੋਟਾ ਡਿਸਕਾਊਂਟ ਮਿਲਿਆ ਕਿ ਤਾਂ ਮੈਂ ਇਹਦੇ ਵੱਲ ਨੂੰ ਹੋਇਆ ਹੈ ਨਾ। ਤੇ ਫਿਰ ਸੀਗਾ ਵੀ ਇੰਨੇ ਪੈਸੇ ਤਾਂ ਕੋਲੇ ਹੈ ਨਹੀਂ, ਪੰਜਾਹ ਹਜ਼ਾਰ ਮੈਂ ਡੈਡੀ ਤੋਂ ਲਿਆ ਕੱਲ੍ਹ, ਪੰਜਾਹ ਹਜ਼ਾਰ ਮੇਰੇ ਕੋਲੇ ਸੀਗਾ, ਅਤੇ ਦਸ ਹਜ਼ਾਰ ਮੈਂ ਉੱਦਣ ਐਡਵਾਂਸ ਬੁਕਿੰਗ ਦੇ ਆਇਆ ਸੀ, ਦਸ ਪੰਦਰਾਂ ਹਜ਼ਾਰ ਦੇ ਆਇਆ ਸੀ ਗੂਗਲ ਪੇ ਹੈ ਨਾ, ਜਿੱਦਣ ਬੁੱਕ ਕਰਾ ਕੇ ਆਇਆ। ਅਤੇ ਉਸ ਤੋਂ ਬਾਅਦ ਇੰਨੇ ਸੀਗੇ। ਫਿਰ ਮੈਨੂੰ ਆਸ ਕਿਹਦੀ ਸੀਗੀ? ਤੁਹਾਡੀ। ਜੇ ਮੈਨੂੰ YouTube ਤੋਂ ਕਮਾਈ ਨਾ ਆਉਂਦੀ ਹੁੰਦੀ ਤਾਂ ਮੈਂ ਨਹੀਂ ਲੈਣਾ ਸੀ, ਸੱਚੀ ਕਹਿੰਦਾ। ਜਿਹੜੀ ਉਹ ਗੱਡੀ ਦੀ ਆ, ਗੱਡੀ ਦੀ ਇੱਕ ਵੀ ਕਿਸ਼ਤ ਵੀ ਯਾਨੀ ਕਿ ਮੈਂ ਖੇਤੀ ਵਾਲੇ ਪਾਸਿਓਂ ਜਾਂ ਦੂਜੇ ਪਾਸਿਓਂ ਨਹੀਂ ਮੋੜਦਾ, ਜੇ ਉਹੀ ਅਕਾਊਂਟ ਦੇ ਵਿੱਚ YouTube ਦੀ ਕਮਾਈ ਆਉਂਦੀ ਆ ਜਿਹਦੇ ਵਿੱਚੋਂ ਗੱਡੀ ਦੀ ਮੇਰੀ ਕਿਸ਼ਤ ਜਾਂਦੀ ਆ, ਠੀਕ ਨਹੀਂ? ਉਹਦੇ ਵਿੱਚ ਮੈਂ ਹੋਰ ਕੋਈ ਪੰਗਾ ਨਹੀਂ ਲੈਂਦਾ ਅਤੇ ਨਾ ਮੈਨੂੰ ਲੋੜ ਆ। ਅਤੇ ਆਹ ਵੀ ਵੀਰੇ ਮੈਂ YouTube ਦੀ ਕਮਾਈ ਤੋਂ ਹੀ ਕਿਸ਼ਤ ਮੋੜਨ ਲਈ ਲਿਆ ਵਾ, ਵੀ ਇਹਦੀ ਹੈਗੀ ਆ ਪੰਦਰਾਂ ਹਜ਼ਾਰ ਰੁਪਏ ਕਿਸ਼ਤ ਅਤੇ YouTube ਉਹ ਗੱਡੀ ਦੀ ਹੈਗੀ ਆ ਪੰਤਾ ਛਿਆਲੀ ਹਜ਼ਾਰ, ਠੀਕ ਨਹੀਂ? ਇੰਨੀ ਕੁ ਮਿਹਰਬਾਨੀ ਕਰਿਆ ਕਰੋ, ਦੇਖਿਆ ਕਰੋ ਵੀਰ ਬਣੇ ਦੱਬ ਕੇ, ਕਿ ਜਦੋਂ ਤੁਸੀਂ ਦੇਖੋਗੇ ਤਾਂ ਮੇਰੇ ਵਿਊ ਵਧਣਗੇ, ਤਾਂ ਇਹਦੀ ਕਿਸ਼ਤ ਸੌਖੀ ਮੁੜ ਜਾਇਆ ਕਰੋ। ਅਤੇ ਨੰਬਰ ਦੋ 'ਤੇ ਫਿਰ ਮੈਂ ਕਰਿਆ ਬੈਂਕ ਵਾਲਿਆਂ ਨੂੰ ਫੋਨ, ਮੈਂ ਕਿਹਾ ਪੁੱਛ ਲਈਏ ਲੋਨ ਹੋ ਵੀ ਜਾਊ ਕਿ ਨਹੀਂ ਹੋਊ। ਅਤੇ ਮੈਡਮ ਕਹਿੰਦੀ ਜੀ ਕਰ ਦਾਂਗੇ, ਅਤੇ ਚਲੋ ਮੈਂ ਕਿਹਾ ਕਰ ਦਿਓ ਲੋਨ। ਅਤੇ ਮੇਰਾ ਪੂਰੇ ਦਾ ਪੂਰਾ ਲੋਨ ਹੋ ਗਿਆ, ਇੱਕ ਲੱਖ ਦਸ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਆ ਕੋਲੋਂ ਦੇਣਾ ਪਿਆ ਆਪਾਂ ਨੂੰ ਹੈ ਨਾ, ਉਨੇ ਦੇ ਕੇ ਆਪਾਂ ਲੈ ਆਏ। ਬਾਕੀ ਆਸ ਤੁਹਾਡੇ 'ਤੇ ਛੱਡਤੀ ਕਿ YouTube, ਯਾਰ ਸੱਚੀ ਕਹਿੰਦਾ ਮੈਂ, ਜੇ ਨਾ ਮੈਂ ਗੱਡੀ ਲੈਣੀ ਸੀ, ਜੇ ਮੈਨੂੰ ਹੁੰਦਾ ਜਿਹੜੀ ਆਪਣੀ ਉਹ ਲਈ ਆ ਹਾਈਲੈਕਸ, ਨਾ ਮੈਂ ਉਹ ਲੈਣੀ ਸੀ, ਨਾ ਮੈਂ ਕਦੇ ਇਹ ਲੈਣਾ ਸੀ। ਇਹ ਮੈਂ ਸੋਚਿਆ ਹੋਇਆ ਸੀਗਾ ਕਿ ਜਿਹੜੀ ਵੀ ਆਪਦੀ YouTube ਦੀ ਕਮਾਈ ਦੇ ਵਿੱਚੋਂ ਹੀ ਲੈਣਾ, ਵੀ ਡੈਡੀ ਹੁਣਾਂ ਨੂੰ ਨਹੀਂ ਕਹਿਣਾ ਇੱਕ ਦਿਨ ਵੀ ਕਿਸ਼ਤ ਤੋਂ ਵੀ ਵੀ ਕਿਸ਼ਤ ਮੋੜਨੀ ਆ ਮੈਂ, ਹੈ ਨਾ। ਅਤੇ ਤੁਸੀਂ ਇਹਨੂੰ ਦੇਖਦੇ ਹੋ ਵੀ ਮੇਰੀ ਵੀਡੀਓ ਨੂੰ ਦੇਖਦੇ ਹੋ ਤੁਸੀਂ, ਤਾਂ ਕਰਕੇ ਵੀਰੇ ਆਪਾਂ ਇਹ ਲਿਆ ਵਾ। ਅਤੇ ਹੁਣ ਥੋੜ੍ਹਾ ਜ਼ਿਆਦਾ ਦੇਖਿਆ ਕਰੋ ਕਿ ਥੋੜ੍ਹੇ ਜਿਹੇ ਪੈਸੇ ਆਉਣ। ਅਤੇ ਸੱਚੀ ਗੱਲ ਆ, ਜਿੰਨੀ ਤੁਸੀਂ ਜ਼ਿਆਦਾ ਵੀਡੀਓ ਦੇਖੋਗੇ ਤਾਂ ਇਹਦੀ ਮੋਡੀਫਿਕੇਸ਼ਨ ਹੋ ਜਾਊਗੀ, ਕਿਉਂਕਿ ਬਾਪੂ ਤੋਂ ਲੈ ਕੇ ਨਹੀਂ ਮੈਂ ਕਰਵਾ ਸਕਦਾ, ਨਾ ਮੈਂ ਬਾਪੂ ਹੁਣਾਂ ਨੂੰ ਦੱਸ ਸਕਦਾ ਵੀ ਮੈਨੂੰ ਇੰਨੇ ਪੈਸੇ ਇਹਦੀ ਮੋਡੀਫਿਕੇਸ਼ਨ ਲਈ ਚਾਹੀਦੀ ਆ। ਇੱਕ ਆਪਾਂ ਇਹਦਾ ਐਗਜ਼ੌਸਟ ਬਦਲਣਾ ਅਤੇ ਇੱਕ ਇਹਦੇ ਸਾਈਡ 'ਤੇ ਨੰਬਰ ਪਲੇਟ ਲਾਉਣੀ ਆ। ਤਾਂ ਜ਼ਰੂਰ ਵੀਰ ਬਣੇ ਇਹਨੂੰ ਦੱਬ ਕੇ ਲਾਈਕ ਕਰਿਆ ਕਰੋ ਵੀਡੀਓ ਨੂੰ, ਅਤੇ ਦੱਬ ਕੇ ਉਹ ਕਰਿਆ ਕਰੋ, ਬਾਅਦ 'ਚ ਦੇਖਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਵੀਰ, ਹੋਰ ਵੀਰ ਵੀ ਦੇਖਿਆ ਕਰਨ ਹੈ ਨਾ। ਅਤੇ ਫਿਰ ਲੋਨ ਵਾਲਿਆਂ ਨੂੰ ਫੋਨ ਕਰਿਆ, ਲੋਨ ਵਾਲੇ ਕਹਿੰਦੇ ਹੋ ਜੂ ਜੀ। ਚਲੋ ਮੈਂ ਫਿਰ ਹੋ ਗਿਆ। ਮੈਂ ਕਿਹਾ ਜੀ ਚੱਲ ਕਿੰਨੇ ਕੁ ਦਾ ਹੋ ਜੂ? ਫਿਰ ਉਹਨਾਂ ਮੈਂ ਦੱਸਿਆ ਇੰਨੇ ਦਾ ਹੋ ਜੂ। ਮੈਂ ਕਿਹਾ ਚੱਲ ਵੀ ਇੰਨੇ ਕੁ ਬਾਪੂ ਤੋਂ ਲੈ ਲਾਂਗੇ, ਤੇ ਬਾਪੂ ਤੋਂ ਲੈ ਕੇ ਵੀ ਚੱਲ ਵੀ ਬਾਕੀ ਤਾਂ ਤੁਹਾਡੇ ਵੀਰਾਂ ਨੇ ਤੁਸੀਂ ਵੀ ਵੀਡੀਓ ਦੇਖਣੀ ਹੈ, ਇੰਨੇ ਕੁ ਤੁਸੀਂ ਕਮਾ ਲਿਆ ਕਰੋਗੇ। ਪਰ ਇੱਕ ਗੱਲ ਆ ਵੀਰੇ, ਜਦੋਂ ਆਫ ਸੀਜ਼ਨ ਹੋ ਜਾਂਦਾ ਨਾ, ਉਦੋਂ ਤੁਸੀਂ ਵੀਡੀਓ ਦੇਖਣੀ ਘੱਟ ਕਰ ਦਿੰਦੇ ਹੋ, ਉਦੋਂ ਫਿਰ ਪੈਸੇ ਘੱਟ ਜਾਂਦੇ ਆ ਕਈ ਵਾਰ। ਤੇ ਤੁਸੀਂ ਮਾੜਾ ਜਿਹਾ ਧਿਆਨ ਰੱਖਿਆ ਕਰੋ ਵੀਰ ਬਣੇ, ਦੇਖਿਆ ਕਰੋ ਜ਼ਿਆਦਾ ਵੀਡੀਓ, ਕਿਉਂਕਿ ਤੁਹਾਡੇ ਆਸਰੇ ਹੀ ਆ ਇਹ, ਤੁਹਾਡੇ ਸਿਰ ਤੇ ਹੀ ਲਿਆ ਬਾਈ ਮੈਂ ਇਹ, ਸੱਚੀ ਗੱਲ ਆ, ਤੁਹਾਡੇ ਸਿਰ ਤੇ ਹੀ ਲਿਆ ਬਾਈ। ਨਹੀਂ ਮੈਂ ਜੇ ਮੈਨੂੰ YouTube ਤੋਂ ਪੈਸੇ ਨਾ ਆਉਂਦੇ ਹੁੰਦੇ, YouTube Facebook ਤੋਂ, ਤਾਂ ਮੈਂ ਕਦੇ ਨਹੀਂ ਸੀ ਲੈਣਾ ਇਹ। ਇਹ ਹੁਣ ਵੀ ਮੈਂ ਜਿੱਦਾਂ ਲਿਆ, ਇੱਕ ਵੀ ਪਰਸੈਂਟ ਉਹਦੇ ਵਿੱਚ ਕੋਈ ਗਲਤ ਨਹੀਂ ਹੈਗਾ। ਜਿਵੇਂ ਲਿਆ ਮੈਂ ਲੋਨ ਕਰਵਾ ਕੇ ਲਿਆ, ਤੇ ਜਿੰਨੇ ਪੈਸੇ ਦਿੱਤੇ ਸਾਰਾ ਕੁਝ ਤੁਹਾਡੇ ਮੂਹਰੇ ਆ, ਠੀਕ ਨਹੀਂ? ਪੂਰੇ ਦਾ ਪੂਰਾ ਲੋਨ ਕਰਾਇਆ ਮੈਂ, ਕੋਲੋਂ ਇੱਕ ਲੱਖ ਦਸ ਹਜ਼ਾਰ ਰੁਪਇਆ ਦਿੱਤਾ। ਮੈਂ ਪਹਿਲਾਂ ਬੁਲਟ ਹੀ ਲੈਣਾ ਸੀ, ਵੀ ਬੁਲਟ ਚੇਂਜ ਕਰਨਾ, ਤੇ ਦਸ ਸਾਲ ਹੋ ਗਏ ਸੀ, ਦਸ ਸਾਲ ਬਾਅਦ ਆਪਾਂ ਚੇਂਜ ਕਰਿਆ ਵਾ। ਉਹ ਵੀ ਦਸ ਸਾਲ ਬਾਅਦ ਲਿਆ ਸੀ ਬੁਲਟ ਉਹ ਵਾਲਾ, ਤੇ ਇਹ ਵੀ ਹੁਣ ਦਸ ਸਾਲ ਬਾਅਦ ਲਿਆ। ਇਹ ਬਾਈ ਆਪਾਂ ਮੈਂ ਆਪ ਨੂੰ ਲਿਆ, ਮੈਂ ਸੱਚੀ ਕਹਿੰਦਾ ਕਿ ਨਾ ਇਹ ਪਿੱਤਰ ਨੂੰ ਦੇ ਕੇ ਦਿੱਤਾ, ਚਲੋ ਚਲਾ ਤਾਂ ਲੈਂਦੀ ਆ, ਪਰ ਨਹੀਂ ਇਹ ਮੇਰਾ ਵਾ, ਇਹ ਮੇਰਾ ਹੋ ਗਿਆ, ਤੇ ਹਾਈਲੈਕਸ ਗੱਡੀ ਮੇਰੀ ਆ, ਤੇ ਉਹ ਬੁਲਟ ਮੇਰਾ, ਇਹ ਤਿੰਨੇ ਚੀਜ਼ਾਂ ਮੇਰੀਆਂ ਨੇ ਬਸ। ਤੇ ਵੀ ਇਦਾਂ ਕਰਕੇ ਯਾਰ ਆਪਾਂ ਲਿਆ ਵਾ ਇਹ, ਤੇ ਪਰ ਚੀਜ਼ ਬਹੁਤ ਸੋਹਣੀ ਆ ਬਾਈ, ਚਲਾਉਣ ਨੂੰ ਇੰਨਾ ਕੁ ਨਜ਼ਾਰੇਦਾਰ ਆ, ਇੰਨਾ ਕੁ ਨਜ਼ਾਰੇਦਾਰ ਆ ਬਾਈ। ਪੈਕਅਪ ਆ ਕੁਛ, ਬੱਲੇ ਬੱਲੇ ਪੈਕਅਪ ਆ। ਤੇ ਕੀਲੈਸ ਐਂਟਰੀ ਆ, ਜਿਵੇਂ ਕਹਿੰਦੇ ਨੇ ਹੁੰਦੇ ਗੱਡੀਆਂ ਦੇ ਵਿੱਚ, ਕੀਲੈਸ ਐਂਟਰੀ ਆ। ਤੇ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਆਹ ਇਹਦੀ ਚਾਬੀ ਆ, ਤੇ ਚਾਬੀ ਵਿੱਚ ਤਾਂ ਕਿਤੇ ਨਹੀਂ ਲੱਗਣੀ। ਇਹ ਦੇਖ ਲਓ, ਆਹ ਬਾਈ ਇਹਦੀ ਟੈਂਕੀ ਨਹੀਂ ਹੈਗੀ, ਦੇਖ ਲਓ ਹਾਰਲੇ ਵਾਲਿਆਂ ਨੇ ਕਿੰਨਾ ਵਧੀਆ ਸਿਸਟਮ ਬਣਾਇਆ, ਟੈਂਕੀ ਨਹੀਂ ਹੈਗੀ ਇਹਦੀ ਇੱਥੇ। ਟੈਂਕੀ ਦੇਖ ਲਓ ਕਿੱਥੇ ਹੋਊਗੀ, ਟੈਂਕੀ ਇਹਦੀ ਇੱਥੇ ਆ। ਆਹ ਦੇਖੋ, ਇੱਥੋਂ ਇਹ ਚਾਬੀ ਲਓ, ਇੱਕ ਮਿੰਟ, ਆਹ ਦੇਖੋ, ਆਹ ਇਹਦੀ ਟੈਂਕੀ ਹੈ ਬਈ। ਇੱਥੋਂ ਡੀਜ਼ਲ, ਸੱਚ ਡੀਜ਼ਲ ਕਹਿ ਤਾ, ਪੈਟਰੋਲ ਇੱਥੇ ਪੈਂਦਾ ਇਹਦੇ ਸੀਟ ਦੇ ਥੱਲੇ। ਆਹ ਚੱਕ, ਗਿਆਰਾਂ ਲੀਟਰ ਦੀ ਟੈਂਕੀ ਹੈ। ਦੇਖੋ ਕਿੱਥੇ ਦਿੱਤੀ ਹੈ ਪਤੰਦਰਾਂ ਨੇ ਟੈਂਕੀ, ਹਨਾ। ਆਹ ਟੈਂਕੀ ਕੱਲੀ ਸ਼ੋ ਪੀਸ ਆ, ਦੇਖ ਲਓ ਕਿੱਡੀ ਤਕੜੀ ਚੀਜ਼ ਆ, ਹਨਾ। ਜੇ ਆਮ ਬੰਦੇ ਨੂੰ ਭੇਜ ਦੋ ਤੇਲ ਪਾਉਣ ਨੂੰ, ਬੰਦਾ ਭਮੱਤਰੇ ਹੀ ਰਵੇ, ਦੇਖ ਲਓ।
ਤੇ ਜਰੂਰ ਵੀਰ ਬਣੇ ਸਾਰੇ ਵੀਰੇ ਦੱਬ ਕੇ ਵੀਡੀਓ ਸ਼ੇਅਰ ਕਰਿਆ ਕਰੋ, ਦੱਬ ਕੇ ਦੇਖਿਆ ਕਰੋ। ਚਲੋ ਸ਼ੇਅਰ ਸ਼ੂਰ ਵਾਲਾ ਤਾਂ ਮੈਂ ਕੀ ਕਹਿਣਾ ਵੀ ਦੇਖਿਆ ਕਰੋ ਤੇ ਲਾਈਕ ਕਰ ਦਿਆ ਕਰੋ ਵੀਰ ਬਣੇ ਵੀਡੀਓ ਨੂੰ, ਹਨਾ। ਤੇ ਤੁਹਾਡੇ ਸਿਰ ਤੇ ਲਿਆ ਇਹ, ਤੁਸੀਂ ਕਿਸ਼ਤਾਂ ਬਣਵਾਉਣੀਆਂ ਇਹਦੀਆਂ ਤੇ ਤੁਹਾਡੇ ਸਿਰ ਤੇ ਲਿਆ। ਇਹ ਨਾ ਉਹ ਢਾਬਾ ਵਾ ਜਿੱਥੇ ਸਾਡੇ ਪਿੰਡ ਦੇ ਜਿਹੜੇ ਵੀ ਬੰਦੇ ਭਿੰਡੀ ਲਾਉਂਦੇ ਆ, ਉਹਨਾਂ ਦਾ ਪੂਰਾ ਮਸ਼ਹੂਰ ਕਰਿਆ ਢਾਬਾ ਸੀ ਇਹ। ਪੂਰਾ ਨਾਂ ਹੁੰਦਾ ਸੀ ਢਾਬੇ ਦਾ। ਇੱਥੇ ਟਰੱਕ ਇੰਨੇ ਕੁ ਖੜਦੇ ਹੁੰਦੇ ਸੀਗੇ ਉਸ ਟਾਈਮ ਕਿ ਦਿੱਲੀ ਨੂੰ ਭਿੰਡੀ ਇੱਥੋਂ ਟਰੱਕਾਂ ਦੇ ਵਿੱਚ ਲੋਡ ਹੁੰਦੀ ਸੀ। ਡੈਡੀ ਹੁਣੀ ਡੈਡੀ ਹੁਣੀ ਹੋ ਗਏ, ਹੋਰ ਵੀ ਜਿੰਨੇ ਸਾਡੇ ਪਿੰਡ ਦੇ ਭਿੰਡੀ ਲਾਉਂਦੇ ਆ, ਉਹ ਇੱਥੇ ਟਰੱਕ ਖੜੇ ਹੋਣੇ, ਇੱਥੇ ਟਰੱਕਾਂ ਦੇ ਉੱਤੇ ਭਿੰਡੀ ਲੋਡ ਕਰਨੀ ਉਹਨਾਂ ਨੇ ਛੱਤ ਤੇ, ਉਹਦੇ ਉੱਤੇ ਲੋਡ ਹੋਏ ਮਾਲ ਦੇ ਉੱਪਰ ਉੱਪਰ ਇੱਕ ਇੱਕ ਬੋਰੀ ਟਿਕਾ ਦੇਣੀ ਭਿੰਡੀ ਲੋਡ ਕਰਨ ਤੇ ਉਹਦੇ ਉੱਤੇ ਭਿੰਡੀ ਲੋਡ ਕਰਦੇ ਹੁੰਦੇ ਸੀ, ਹਨਾ। ਤੇ ਐਡਾ ਮਸ਼ਹੂਰ ਢਾਬਾ ਹੁੰਦਾ ਸੀ ਵੀ ਇੰਨੇ ਕੁ ਜ਼ਿਆਦਾ ਟਰੱਕ ਟਰੁੱਕ ਖੜਦੇ ਸੀ ਉਰੇ, ਬਹੁਤ ਜ਼ਿਆਦਾ ਟਰੱਕ ਖੜਦੇ, ਪੂਰਾ ਮਸ਼ਹੂਰ ਢਾਬਾ। ਜਿੰਨਾ ਇੱਥੇ ਦੇਖ ਲਓ, ਜਿੰਨੀ ਵਾਰ ਵੀ ਅਸੀਂ ਇੱਥੋਂ ਲੰਘਣਾ, ਡੈਡੀ ਸਾਨੂੰ ਉਨੀ ਵਾਰੀ ਚੇਤੇ ਕਰਾਉਂਦਾ ਵੀ ਇੱਥੇ ਅਸੀਂ ਐਂ ਕਰਕੇ ਭਿੰਡੀ ਚੇਤੇ ਰੱਖਦੇ ਹੁੰਦੇ, ਭਿੰਡੀ ਉੱਤੇ ਲੋਡ ਕਰਦੇ ਹੁੰਦੇ, ਆਪ ਹੀ ਭਿੰਡੀ ਲੋਡ ਕਰਦੇ ਹੁੰਦੇ, ਕੋਈ ਬੰਦਾ ਨਹੀਂ ਸੀ ਹੁੰਦਾ, ਆਪ ਹੀ ਆਉਣਾ ਦੋ ਦੋ ਜੱਟਾਂ ਨੇ ਰਲ ਕੇ ਤੇ ਆਪ ਲੋਡ ਕਰਨੀ ਸਾਰੀ।